Waheguru Ji Ka Khalsa, Waheguru Ji ki fateh। ਤੁਹਾਡਾ ਸਾਡੇ YouTube channel ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਵਾਂਗੇ ਵਲਾਂ ਵਾਲੀ ਪੱਗ ਦੀ, ਜਿਹਦੀ ਲੈਂਥ ਹੈ 7.5 ਮੀਟਰ ਸੀ। ਕੱਪੜਾ ਉਹ ਆਪਾਂ ਨੇ ਜਿਹੜਾ ਫੁੱਲ ਵਰਤਿਆ ਤੇ ਜਿਹੜਾ ਆਪਾਂ ਨੇ ਪਹਿਲਾਂ ਲੜ ਲਗਾਵਾਂਗੇ, ਲੜ ਨੂੰ ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਲਿਆ ਕੇ ਤੇ ਜਿਹੜਾ ਆਪਾਂ ਇਸ ਲੜ ਦੇ ਵਿੱਚ ਆਪਣੇ ਜਿਹੜੇ ਵਲ ਹੋਣਗੇ ਉਹਨਾਂ ਵਲਾਂ ਨੂੰ ਆਪਾਂ ਪਾ ਕੇ, ਵਲਾਂ ਨੂੰ ਬੈਕ ਤੱਕ ਜਿਹੜੇ ਪਾ ਕੇ ਲੜ ਦੇ ਵਿੱਚ, ਇਸ ਲੜ ਦੇ ਵਿੱਚ ਜਿਹੜਾ ਆਪਣੇ ਵਲ ਉਹਨਾਂ ਵਲਾਂ ਨੂੰ ਆਪਾਂ ਇਕੱਠੇ ਕਰਕੇ ਤੇ ਇਸ ਲੜ ਦੇ ਵਿੱਚ ਬੈਕ ਤੱਕ ਵਲ ਪਾ ਕੇ ਹੱਥ ਫੇਰ ਜਿਹੜਾ ਲੜ ਨੂੰ ਆਪਾਂ ਲਗਾ ਦੇਣਾ। ਤੇ ਜਿਹੜਾ ਆਪਾਂ ਦੂਜਾ ਲੜ ਲਗਾਵਾਂਗੇ, ਜਿੱਥੋਂ ਆਪਾਂ ਨੇ ਪਹਿਲਾ ਲੜ ਲਿਆਂਦਾ ਸੀਗਾ ਉਸ ਤੋਂ ਉੱਪਰ 'ਚ ਜਿਹੜਾ ਦੂਸਰਾ ਲੜ ਲੈ ਕੇ ਆਉਣਾ ਤੇ ਇਸ ਲੜ ਨੂੰ ਹਲਕਾ ਜਿਹਾ ਖੋਲ੍ਹ ਕੇ ਜਿਹੜਾ ਆਪਾਂ ਹੁਣ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਨੇਗੇ ਉਹਨਾਂ ਵਲਾਂ ਨੂੰ ਹੁਣ ਆਪਾਂ ਇਕੱਠੇ ਕਰਨਾ। ਵਲਾਂ ਨੂੰ ਜਿਹੜਾ ਇਕੱਠੇ ਕਰਕੇ ਜਿਹੜਾ ਲੜ ਨੂੰ ਆਪਾਂ ਜਿਹੜੇ ਆਪਣੇ ਇਸ ਲੜ ਦੇ ਵਿੱਚ ਦੋ ਪੱਲੇ ਹੁੰਦੇ ਨੇਗੇ ਉਹਨਾਂ ਦੇ ਵਿੱਚੋਂ ਜਿਹੜਾ ਆਪਣਾ ਉੱਪਰਲਾ ਪੱਲਾ ਹੁੰਦਾ ਗਾ ਉਸ ਨੂੰ ਆਪਾਂ ਜਿਹੜਾ ਉੱਪਰ ਚੱਕ ਦੇਣਾ, ਜਿਹੜਾ ਥੱਲੜੇ ਪੱਲੇ ਦੇ ਵਿੱਚ ਜਿਹੜਾ ਆਪਾਂ ਵਲ ਬਣਾ ਕੇ ਫਿਰ ਉੱਪਰਲੇ ਪੱਲੇ ਦੇ ਵਿੱਚ ਜਿਹੜਾ ਆਪਣੇ ਵਲ ਨੇ ਉਹ ਪਾ ਕੇ ਤੇ ਜਿਹੜਾ ਲੜ ਨੂੰ ਹੁਣ ਹਲਕਾ ਜਿਹਾ ਇੱਕ ਲੜ ਨੂੰ ਜਿਹੜਾ ਫੋਲਡ ਕਰਕੇ ਤੇ ਇਸ ਤੋਂ ਬਾਅਦ ਜਿਹੜਾ ਆਪਾਂ ਇਸ ਲੜ ਦੇ ਵਿੱਚ ਵਲ ਪਾਏ ਸੀ ਉਹਨਾਂ ਵਲਾਂ ਨੂੰ ਖਿਲਾਰ ਦੇਣਾ ਜੀ। ਵਲਾਂ ਨੂੰ ਖਿਲਾਰਨ ਤੋਂ ਬਾਅਦ ਜਿੱਥੋਂ ਆਪਣੇ ਪਹਿਲੇ ਲੜ ਦੇ ਵਲ ਖਤਮ ਹੁੰਦੇ ਨੇਗੇ ਉੱਥੋਂ ਹੀ ਜਿਹੜੇ ਆਪਾਂ ਦੂਸਰੇ ਲੜ ਦੇ ਵਲ ਨੇ ਉਹ ਸ਼ੁਰੂ ਕਰਨੇ ਨੇ। ਤੇ ਤੀਜੇ ਲੜ ਲਗਾਵਾਂਗੇ। ਤੀਜੇ ਲੜ ਨੂੰ ਉਵੇਂ ਹੀ ਲਗਾਉਣਾ ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀ। ਪਹਿਲਾਂ ਜਿਹੜਾ ਆਪਾਂ ਉੱਪਰਲੇ ਪੱਲੇ ਦੇ ਵਿੱਚ ਵਲ ਜਿਹੜੇ ਉੱਪਰਲੇ ਪੱਲੇ ਨੂੰ ਉੱਪਰ ਚੱਕ ਲੈਣਾ ਤੇ ਉਸ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜਾ ਆਪਾਂ ਵਲ ਹੋਣਗੇ ਉਹਨਾਂ ਵਲਾਂ ਨੂੰ ਇਕੱਠੇ ਕਰਾਂਗੇ। ਵਲਾਂ ਨੂੰ ਇਕੱਠੇ ਕਰਕੇ ਤੇ ਇੱਕ ਲੜ ਨੂੰ ਫੋਲਡ ਕਰ ਦੇਣਾ ਜੀ। ਤੇ ਹੁਣ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਨੇ ਉਹਨਾਂ ਵਲਾਂ ਨੂੰ ਹੁਣ ਜਿਹੜਾ ਆਪਾਂ ਖਿਲਾਰ ਦੇਣਾ। ਜਿਹੜਾ ਆਪਾਂ ਵਲਾਂ ਨੂੰ ਖਿਲਾਰ ਕੇ ਤੇ ਨੋਕ ਦੇ ਕੋਲ ਵੀ ਜਿਹੜਾ ਆਪਣੇ ਵਲ ਹੋਣਗੇ ਉਹਨਾਂ ਨੂੰ ਵੀ ਜਿਹੜਾ ਆਪਾਂ ਸੈੱਟ ਕਰੀ ਜਾਣਾ। ਤੇ ਹੁਣ ਆਪਾਂ ਜਿਹੜੇ ਵਲ ਹੋਣਗੇ ਆਪਣੇ ਉਹ ਵੀ ਜਿਹੜਾ ਆਪਾਂ ਨੋਕ ਦੇ ਕੋਲ ਸੈੱਟ ਕਰ ਲੈਣੇ ਨੇ। ਤੇ ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ ਉਹਨਾਂ ਪੇਚਾਂ ਦਾ ਜਿਹੜਾ ਆਪਾਂ ਨੇ ਫਾਸਲਾ ਉਹ ਸੇਮ ਰੱਖਣਾ। ਉੱਪਰਲੇ ਪੇਚਾਂ ਦਾ ਫਾਸਲਾ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਜਿਹੜਾ ਵਰਤ ਸਕਦੇ ਹੋ। ਡਬਲ ਸ਼ੀਸ਼ੇ ਵਿੱਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਚ ਦਾ ਫਾਸਲਾ ਵੱਧ ਜਾਂ ਘੱਟ ਰਹਿ ਜਾਂਦਾ, ਤੇ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਲੜਾਂ ਦਾ ਆਪਣਾ ਫਾਸਲਾ ਸੈੱਟ ਕਰ ਸਕਦੇ ਹੋ। ਤੇ ਹੁਣ ਆਪਾਂ ਪੱਗ ਪੈਨ ਨਾਲ ਜਿਹੜੇ ਆਪਣੇ ਵਲ ਨੇ ਵਧਾ ਲੈਣੇ ਨੇ। ਪੱਗ ਪੈਨ ਫੇਰ ਕੇ ਜਿਹੜਾ ਆਪਾਂ ਵਲ ਨੇ ਉਹ ਵਧਾ ਲਵਾਂਗੇ ਤੇ ਨੋਕ ਦੇ ਕੋਲੋਂ ਜਿਹੜੇ ਆਪਣੇ ਲੜ ਨੇਗੇ ਉਹ ਵੀ ਜਿਹੜੇ ਆਪਾਂ ਸੈੱਟ ਕਰ ਲੈਣੇ ਨੇ।
ਵਲਾਂ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਹੁਣ ਸੈੱਟ ਕਰ ਲੈਣਾ ਜੀ। ਤੇ ਜਿਹੜਾ ਆਪਾਂ ਚੌਥਾ ਲੜ ਲਗਾਵਾਂਗੇ, ਚੌਥੇ ਲੜ ਨੂੰ ਉਵੇਂ ਲਾਉਣਾ ਜਿਸ ਤਰ੍ਹਾਂ ਆਪਾਂ ਨੇ ਦੂਸਰਾ ਲੜ ਲਗਾਇਆ ਸੀਗਾ। ਲੜ ਨੂੰ ਜਿਹੜਾ ਆਪਾਂ ਬੈਕ ਤੋਂ ਪਿੰਚ ਕਰਾਂਗੇ। ਬੈਕ ਤੋਂ ਲੜ ਨੂੰ ਪਿੰਚ ਕਰਨ ਤੋਂ ਬਾਅਦ ਜਿਹੜਾ ਆਪਾਂ ਲੜ ਨੂੰ ਸੈੱਟ ਕਰਕੇ ਲਗਾਵਾਂਗੇ। ਤੇ ਪਹਿਲਾਂ ਜਿਹੜਾ ਆਪਣਾ ਪਹਿਲੇ ਵਾਲੇ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਜਿਹੜਾ ਆਪਾਂ ਸੈੱਟ ਕਰ ਲੈਣਾ। ਤੇ ਨੋਕ ਦੇ ਕੋਲ ਵੀ ਜਿਹੜੇ ਆਪਣੇ ਲੜ ਹੋਣਗੇ, ਉਹਨਾਂ ਲੜਾਂ ਨੂੰ ਵੀ ਜਿਹੜਾ ਆਪਾਂ ਸੈੱਟ ਕਰਨਾ ਜੀ। ਤੇ ਹੁਣ ਜਿਹੜਾ ਆਪਾਂ ਲੜ ਲਗਾਵਾਂਗੇ, ਇਸ ਲੜ ਨੂੰ ਅੱਖ ਤੱਕ ਖਿੱਚ ਕੇ, ਅੱਖ ਤੱਕ ਖਿੱਚਣ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਨੇ, ਉਹਨਾਂ ਵਲਾਂ ਨੂੰ ਇਕੱਠੇ ਕਰਾਂਗੇ। ਵਲਾਂ ਨੂੰ ਇਕੱਠੇ ਕਰਕੇ ਹਲਕਾ ਲੜ ਨੂੰ ਜਿਹੜਾ ਆਪਾਂ ਇੱਕ ਵਾਰ ਫੋਲਡ ਕਰਕੇ, ਇੱਕ ਵਾਰ ਲੜ ਨੂੰ ਫੋਲਡ ਕਰਨ ਤੋਂ ਬਾਅਦ ਇਸ ਲੜ ਦੇ ਵਿੱਚ ਜਿਹੜੇ ਆਪਣੇ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਖਿਲਾਰ ਦੇਣਾ। ਵਲਾਂ ਨੂੰ ਖਿਲਾਰ ਕੇ ਤੇ ਬੈਕ ਤੱਕ ਇਸ ਲੜ ਦੇ ਵਿੱਚ ਜਿਹੜਾ ਆਪਾਂ ਵਲ ਪਾ ਕੇ ਜਿਹੜਾ ਆਪਾਂ ਲੜ ਨੂੰ ਲਗਾ ਦੇਣਾ ਜੀ। ਤੇ ਉੱਪਰਲੇ ਪੇਚਾਂ ਨੂੰ ਜਿਹੜਾ ਆਪਾਂ ਉੱਪਰਲੇ ਪੇਚਾਂ ਦੇ ਵਿੱਚ ਨੂੰ ਬਾਅਦ ਫੇਰ ਉਹਨਾਂ ਪੇਚਾਂ ਦਾ ਵੀ ਜਿਹੜਾ ਆਪਾਂ ਫਾਸਲਾ ਸੈੱਟ ਕਰ ਲੈਣਾ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰ ਸਾਡੇ YouTube channel ਤੇ ਨਵੇਂ ਹਨ, ਸਾਡੇ YouTube channel subscribe ਜ਼ਰੂਰ ਕਰਨ। ਤੇ ਜਿਹੜਾ ਆਪਾਂ ਚੌਥਾ ਲੜ ਲਗਾਇਆ ਸੀਗਾ, ਚੌਥੇ ਲੜ ਦੇ ਵਿੱਚ ਵੀ ਆਪਾਂ ਜਿਹੜੇ ਪੱਗ ਪੈਂਦੇ ਵਾਲ ਨੇ ਉਹ ਵਧਾ ਲੈਣੇ ਨੇ ਜੀ। ਤੇ ਜਿਹੜੀ ਆਪਣੀ ਬਾਕੀ ਪੱਗ ਦੀ ਸੈਟਿੰਗ ਹੋ ਗਈ, ਉਹ ਵੀਡੀਓ ਆਪਾਂ ਕਰੀ ਜਾਣੀ ਆ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਸ਼ੇਅਰ ਕਰਿਓ ਜਿਨ੍ਹਾਂ ਵੀਰਾਂ ਨੂੰ ਵਲਾਂ ਵਾਲੀ ਪੱਗ ਬਣਾਉਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ। ਤੇ ਹੁਣ ਪੰਜਵਾਂ ਲੜ ਲਗਾਵਾਂਗੇ। ਪੰਜਵੇਂ ਲੜ ਨੂੰ ਆਪਾਂ ਜਿਹੜਾ ਅੱਖ ਤੱਕ ਖਿੱਚ ਕੇ ਲੜ ਨੂੰ ਉੱਪਰੋਂ ਫੋਲਡ ਕਰ ਲੈਣਾ। ਉੱਪਰੋਂ ਲੜ ਨੂੰ ਫੋਲਡ ਕਰਕੇ ਇਸ ਲੜ ਦੇ ਵਿੱਚ ਜਿਹੜਾ ਆਪਣੇ ਵਲ ਨੇ, ਉਹਨਾਂ ਵਲਾਂ ਨੂੰ ਸੈੱਟ ਕਰ ਲੈਣਾ। ਵਲਾਂ ਨੂੰ ਸੈੱਟ ਕਰਨ ਤੋਂ ਬਾਅਦ ਲੜ ਨੂੰ ਇੱਕ ਵਾਰ ਫੋਲਡ ਕਰਕੇ ਤੇ ਲੜ ਨੂੰ ਉੱਪਰੋਂ ਜਿਹੜਾ ਫੋਲਡ ਕਰ ਦੇਣਾ ਜੀ। ਤੇ ਫਿਰ ਉਸ ਤੋਂ ਬਾਅਦ ਇਸ ਲੜ ਨੂੰ ਅੱਖ ਦਾ ਖਿੱਚ ਕੇ ਤੇ ਜਿਹੜੇ ਆਪਣੇ ਇਸ ਲੜ ਦੇ ਵਿੱਚ ਵਲ ਹੋਣਗੇ, ਉਹਨਾਂ ਵਲਾਂ ਨੂੰ ਆਪਾਂ ਨੇ ਵਧਾ ਲੈਣਾ ਜੀ। ਵਲਾਂ ਨੂੰ ਵਧਾ ਕੇ ਤੇ ਲੜ ਦੇ ਵਿੱਚ ਜਿਹੜੇ ਆਪਾਂ ਵਲ ਇਕੱਠੇ ਕਰਾਂਗੇ, ਇਹਨਾਂ ਵਲਾਂ ਨੂੰ ਜਿਹੜਾ ਆਪਾਂ ਉਹਨਾਂ ਵਲਾਂ ਨੂੰ ਆਪਾਂ ਖਿਲਾਰ ਦੇਣਾ। ਵਲਾਂ ਨੂੰ ਖਿਲਾਰ ਕੇ ਜਿਹੜਾ ਆਪਾਂ ਲੜ ਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਲਗਾਵਾਂਗੇ। ਤੇ ਨਾਲ ਦੀ ਨਾਲ ਆਪਣੀ ਪੱਗ ਦੀ ਸ਼ੇਪ ਹੁੰਦੀ ਹੈਗੀ, ਉਸ ਸ਼ੇਪ ਨੂੰ ਜਿਹੜਾ ਆਪਾਂ ਸੈੱਟ ਕਰ ਲੈਣਾ ਜੀ। ਤੇ ਜਿਹੜਾ ਆਪਾਂ ਪੰਜਵਾਂ ਲੜ ਲਗਾਇਆ ਸੀ, ਉਸ ਲੜ ਦੇ ਵਿੱਚ ਵੀ ਆਪਾਂ ਪੱਗ ਬੰਨ੍ਹ ਫੇਰ ਕੇ ਜਿਹੜਾ ਆਪਾਂ ਵਲ ਨੇ ਵਧਾ ਲੈਣੇ ਨੇ ਜੀ। ਤੇ ਇਹ ਵੀਡੀਓ, ਇਹ ਜਿਹੜੀ ਪੱਗ ਬੰਨ੍ਹਦੇ ਆਪਾਂ ਵਲਾਂ ਵਾਲੀ, ਇਹ ਤੁਸੀਂ ਕਿਸੇ ਵੀ ਜਾਂ ਫਿਰ ਸਕੂਲ ਜਾਂ ਫਿਰ ਕਾਲਜ ਜਿਹੜੇ ਵੀਰ ਜਾਂਦੇ ਨੇ, ਉਹ ਬੰਨ੍ਹ ਸਕਦੇ ਨੇਗੇ। ਤੇ ਹੁਣ ਜਿਹੜਾ ਆਪਾਂ ਵਲ ਜਿਹੜੇ ਵਧਾ ਲਵਾਂਗੇ। ਜੇਕਰ ਤੁਸੀਂ ਹੋਰ ਵੀ ਨਵੇਂ ਸਟਾਈਲ ਦੀਆਂ ਜਿਹੜੀਆਂ ਪੱਗਾਂ ਸਿੱਖਣਾ ਚਾਹੁੰਦੇ ਹੋ ਤਾਂ ਸਾਡੇ YouTube channel subscribe ਜ਼ਰੂਰ ਕਰਿਓ ਜੀ। ਤੇ ਛੇਵਾਂ ਲੜ ਲਗਾਵਾਂਗੇ। ਛੇਵੇਂ ਲੜ ਨੂੰ ਜਿਹੜਾ ਆਪਾਂ ਸਾਫ਼ ਕਰਕੇ ਲਗਾਵਾਂਗੇ। ਜਿਵੇਂ ਪਟਿਆਲਾ ਸ਼ਾਹੀ ਪੱਗ ਦੇ ਵਿੱਚ, ਪਿੱਚ ਵਾਲੀ ਪੱਗ ਦੇ ਵਿੱਚ ਸਾਫ਼ ਕਰਕੇ ਲੜ ਲਗਾਉਂਦੇ ਹਾਂ, ਉਸ ਤਰ੍ਹਾਂ ਹੀ ਜਿਹੜਾ ਆਪਾਂ Wattan wali pagg ਦੇ ਵਿੱਚ ਜਿਹੜਾ ਆਪਣਾ ਛੇਵਾਂ ਲੜ ਸਾਫ਼ ਕਰਕੇ ਲਗਾਉਣਾ। ਤੁਸੀਂ ਜਿਹੜਾ ਹੁਣ ਆਪਾਂ ਲੜ ਨੂੰ ਅੱਖ ਤੱਕ ਖਿੱਚ ਕੇ ਸਾਫ਼ ਕਰ ਲੈਣਾ ਤੇ ਫਿਰ ਉਸ ਤੋਂ ਬਾਅਦ ਫਰੰਟ ਦੇ ਉੱਤੇ ਲੜ ਨੂੰ ਜਿਹੜਾ ਇੱਕ ਵਾਰ ਫੋਲਡ ਕਰਾਂਗੇ। ਇੱਕ ਵਾਰ ਲੜ ਨੂੰ ਫੋਲਡ ਕਰਕੇ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਬੈਕ ਤੱਕ ਜਿਹੜਾ ਲੜ ਨੂੰ ਆਪਾਂ ਸਾਫ਼ ਕਰਕੇ ਲਗਾ ਦੇਣਾ ਜੀ। ਤੇ ਜਿਹੜੇ ਆਪਣੀ ਪੱਗ ਦੀ ਵੀ ਸੈਟਿੰਗ ਹੋ ਗਈ, ਉਹ ਜਿਹੜੀ ਆਪਾਂ ਕਰ ਲੈਣੀ ਆ ਜੀ।
ਤੇ ਜਿਹੜਾ ਆਪਾਂ ਆਖਰੀ ਲੜ ਲਗਾਵਾਂਗੇ, ਆਖਰੀ ਲੜ ਜਿਹੜਾ ਆਪਾਂ ਅੱਖ ਤੱਕ ਖਿੱਚ ਲੈਣਾ। ਅੱਖ ਤੱਕ ਖਿੱਚ ਕੇ ਤੇ ਜਿਹੜੇ ਆਪਾਂ ਇਸ ਲੜ ਨੂੰ ਜਿਹੜਾ ਆਪਾਂ ਆਖਰੀ ਲੜ ਜਿਹੜਾ ਆਪਾਂ ਉਹਨੂੰ ਸਿੱਧਾ ਹੀ ਲਗਾਵਾਂਗੇ। ਪਹਿਲਾਂ ਜਿਹੜਾ ਉੱਪਰਲਾ ਪੱਲਾ ਹੁੰਦਾ ਉਸਨੂੰ ਆਪਾਂ ਥੱਲੇ ਨੂੰ ਫੋਲਡ ਕਰਨਾ ਤੇ ਜਿਹੜਾ ਥੱਲੜਾ ਪੱਲਾ ਹੁੰਦਾ ਉਸਨੂੰ ਆਪਾਂ ਜਿਹੜਾ ਉੱਪਰ ਨੂੰ ਫੋਲਡ ਕਰ ਦੇਣਾ। ਤੇ ਇਸ ਲੜ ਦੇ ਵਿੱਚ ਹਲਕੇ ਜਿਹੇ ਵਲ ਪਾ ਕੇ ਤੇ ਲੜ ਨੂੰ ਜਿਹੜਾ ਆਪਾਂ ਸਿੱਧਾ ਹੀ ਲਗਾਵਾਂਗੇ। ਹਲਕਾ ਜਿਹਾ ਨੋਕ ਦੇ ਕੋਲ ਜਿੱਥੋਂ ਆਪਾਂ ਲੜ ਛੇਵਾਂ ਲੜ ਫੋਲਡ ਕੀਤੀ, ਉੱਥੋਂ ਹਲਕਾ ਜਿਹੜਾ ਆਪਾਂ ਨੂੰ ਲੜ ਦੇ ਥੱਲੇ 'ਚ ਲਿਆਵਾਂਗੇ। ਲੜ ਥੱਲੇ 'ਚ ਲਿਆ ਕੇ ਜਿਹੜਾ ਆਪਾਂ ਇਸ ਲੜ ਨੂੰ ਹੁਣ ਛੇਵੇਂ ਲੜ ਥੱਲੇ ਜਿਹੜਾ ਛੇਵਾਂ ਲੜ ਲਗਾਇਆ ਸੀਗਾ, ਉਸ ਲੜ ਥੱਲੇ ਜਿਹੜਾ ਆਪਾਂ ਇਸ ਛੇਵੇਂ ਲੜ ਥੱਲੇ ਦੱਬ ਦੇਣਾ ਜੀ ਇਸ ਲੜ ਨੂੰ ਚੰਗੀ ਤਰ੍ਹਾਂ। ਜਿਹੜੀ ਆਪਣੀ ਬਾਕੀ ਪੱਗ ਦੀ ਸੈਟਿੰਗ ਹੋ ਗਈ, ਉਹ ਵੀਡੀਓ ਆਪਾਂ ਕਰ ਲੈਣੀ ਆ। ਜਿਹੜਾ ਆਪਣਾ ਪੱਗ ਦਾ ਫਰੰਟ ਆ, ਉਹ ਕੰਪਲੀਟ ਹੋ ਚੁੱਕਿਆ। ਤੇ ਜਿਹੜੇ ਆਪਣੀ ਬਾਕੀ ਫਰੰਟ ਦੀ ਸੈਟਿੰਗ ਹੋ ਗਈ, ਉਹ ਵੀਡੀਓ ਆਪਾਂ ਕਰ ਲੈਣੀ ਆ। ਜਿਹੜਾ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਉੱਪਰ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚ ਲੈਣਾ। ਉਸ ਲੜ ਨੂੰ ਖਿੱਚ ਕੇ ਜਿਹੜਾ ਆਪਾਂ ਪੂਰੇ ਸਿਰ ਉੱਤੇ ਖਿਲਾਰ ਦੇਣਾ ਜੀ। ਸਿਰ ਉੱਤੇ ਲੜ ਖਿਲਾਰਨ ਤੋਂ ਬਾਅਦ ਜਿਹੜਾ ਆਪਣਾ ਮੂੰਹ ਵਾਲਾ ਲੜ ਹੁੰਦਾ, ਉਸਨੂੰ ਖਿੱਚ ਕੇ ਜਿਹੜਾ ਆਪਣਾ ਸਿਰ ਉਹ ਟਾਈਟ ਕਰ ਦੇਣਾ। ਜੇਕਰ ਤੁਹਾਡਾ ਸਿਰ ਫਿਰ ਵੀ ਕਿਤੋਂ ਨੰਗਾ ਰਹਿ ਜਾਂਦਾ, ਤੁਸੀਂ ਡਬਲ ਸ਼ੇਪ 'ਚ ਦੇਖ ਕੇ ਜਿਹੜਾ ਆਪਣਾ ਸਿਰ ਢੱਕ ਸਕਦੇ ਹੋ। ਮੂੰਹ ਵਾਲੇ ਲੜ ਨੂੰ ਖਿੱਚ ਕੇ ਤਾਂ ਸਿਰ ਨੂੰ ਆਪਾਂ ਟਾਈਟ ਕਰਨਾ ਤੇ ਚੰਗੀ ਤਰ੍ਹਾਂ ਆਪਣਾ ਸਿਰ ਕਵਰ ਕਰ ਦੇਣਾ ਜੀ। ਤੇ ਸਿਰ ਕਵਰ ਕਰਨ ਤੋਂ ਬਾਅਦ ਜਿਹੜੀ ਆਪਣੀ ਬਾਕੀ ਪੱਗ ਦੀ ਸੈਟਿੰਗ ਉਹ ਵੀਡੀਓ ਆਪਾਂ ਨਾਲ ਦੀ ਨਾਲ ਕਰੀ ਜਾਣੀ ਹੈ ਜੀ। ਜਿਹੜੀ ਆਪਣੀ ਪੱਗ ਦੀ ਸ਼ੇਪ ਹੁੰਦੀ ਹੈਗੀ, ਪੱਗ ਦੀ ਸ਼ੇਪ ਨੂੰ ਵੀ ਜਿਹੜਾ ਪ੍ਰੋਪਰ ਸੈੱਟ ਕਰਨਾ। ਜਿਹੜਾ ਆਪਾਂ ਆਖਰੀ ਲੜ ਲਗਾਇਆ ਸੀ, ਉਸ ਲੜ ਦੇ ਵਿੱਚ ਜਿਹੜੇ ਆਪਣੇ ਵਾਲ ਹੋਣਗੇ ਸੈੱਟ ਕਰ ਲੈਣੇ ਨੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।